ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਮੈਂ ਦਿਲੋਂ punjab ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ 500 1000 ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ 1500 ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ punjab ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ punjab ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ punjab ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ punjab, ਇਹ ਦਾਰਾ ਸਿੰਘ ਦਾ punjab ਹੈ, ਇਹ ਮਿਲਖਾ ਸਿੰਘ ਦਾ punjab ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ punjab ਹੈ।
ਇਹ ਜਿਹੜਾ ਤੁਹਾਡਾ ਹੈਗਾ ਨਾ ਜੀ ਮੋਬਾਈਲ ਡੈਂਟਲ ਕਲੀਨਿਕ ਹੈ, ਜਿਹਦੇ ਵਿੱਚ ਦੋ ਡੈਂਟਲ ਚੇਅਰ ਫਿਕਸਡ ਹੈ, ਏਅਰ ਕੰਡੀਸ਼ਨ ਦਾ, ਔਰ ਇਹਦੇ ਵਿੱਚ ਆਟੋਕਲੇਵ, ਜਨਰੇਟਰ, ਪਾਵਰ ਬੈਕਅਪ, ਸਾਰੀ ਪੇਸ਼ੈਂਟ ਦੀ ਟੋਟਲ ਐਗਜ਼ਾਮੀਨੇਸ਼ਨ, ਜੇ ਕਿਸੇ ਨੂੰ ਕੋਈ ਐਮਰਜੈਂਸੀ ਟ੍ਰੀਟਮੈਂਟ ਹੈ, ਸਾਰਾ ਫੁੱਲ ਐਗਜ਼ਾਮੀਨੇਸ਼ਨ ਕਰਕੇ। ਇਹਦੇ ਨਾਲ ਜਿਵੇਂ ਬੱਚੇ ਹੈਗੇ, ਉਹਨਾਂ ਦੀ ਟ੍ਰੇਨਿੰਗ ਵਾਸਤੇ ਮੈਂਡੇਟਰੀ ਕੰਡੀਸ਼ਨ ਹੈ ਤੇ ਕੋਈ ਸਲਮਸ ਦੇ ਵਿੱਚ ਸਟੱਡੀ ਕਰਨੀ ਆ, ਕੋਈ ਸਕੂਲ ਦੇ ਬੱਚਿਆਂ 'ਚ ਸਟੱਡੀ ਕਰਨੀ ਆ, ਜਾਂ ਉਹਨਾਂ ਨੂੰ ਜਿਹੜੇ ਉਹਨਾਂ ਦਾ ਦੇਖਣਾ ਹੈਗਾ ਕੋਈ ਮਤਲਬ ਕੀ ਕਾਮਨ ਕੰਡੀਸ਼ਨਸ ਹੈਗੀਆਂ ਜਿਹੜੇ ਬੱਚਿਆਂ ਦੇ ਵਿੱਚ ਆ, ਚਾਹੇ ਉਹ ਸਲਮਸ ਦੇ ਵਿੱਚ, ਸਕੂਲ ਦੇ ਬੱਚਿਆਂ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਪਿੰਡਾਂ 'ਚ, ਸ਼ਹਿਰਾਂ ਵਿੱਚ ਕਿਹੜੀਆਂ ਕਿਹੜੀਆਂ ਡੈਂਟਲ ਜਿਹੜੇ ਪ੍ਰੋਬਲਮਸ ਕਾਮਨ ਹੈਗੀਆਂ ਤੇ ਉਹਨਾਂ ਦਾ ਕੀ ਟ੍ਰੀਟਮੈਂਟ ਆ, ਕਿਉਂਕਿ ਡੈਂਟਲ ਕਾਲਜ ਨੇ ਸਟੱਡੀਜ਼ ਵੀ ਕਰਨੀਆਂ ਤੇ ਉਹਦੇ ਵਾਸਤੇ ਬਹੁਤ ਯੂਜ਼ਫੁਲ ਹੋਏਗੀ ਇਹ। ਇਹਦੇ ਵਿੱਚ ਸਾਰੀ ਫੈਸਿਲਿਟੀ ਹੈ ਜੀ। ਇਹ ਮਤਲਬ ਇਹ ਅਲੱਗ-ਅਲੱਗ ਸਲਮਸ ਵਿੱਚ ਜਾਏਗੀ, ਸਕੂਲਾਂ 'ਚ ਜਾਏਗੀ ਔਰ ਪਿੰਡਾਂ 'ਚ ਜਾਏਗੀ ਤੇ ਜਾ ਕੇ ਉੱਥੇ ਲੋਕਾਂ ਦਾ ਚੈੱਕਅਪ ਕਰੇਗੀ। ਫਿਰ ਇਹ ਆਪਣੀ ਰਿਪੋਰਟ ਦਿਆ ਕਰਨਗੇ ਵੀ ਸਾਨੂੰ ਅੱਗੇ ਹੋਰ ਕੀ ਕਰਨ ਦੀ ਲੋੜ ਹੈ। ਦੋ ਡੈਂਟਲ ਚੇਅਰ ਫਿਕਸਡ ਹੈਗੀਆਂ, ਤੀਜੀ ਮੋਬਾਈਲ ਵੀ ਹੈਗੀ ਹੈ ਇਹਦੇ 'ਚ, ਜਿਹੜੀ ਮਤਲਬ ਉਹਨੂੰ ਤੁਸੀਂ ਅਸੈਂਬਲ ਕਰਕੇ ਉਹਨੂੰ ਉੱਥੇ ਯੂਜ਼ ਕਰ ਸਕਦੇ ਹੋ। ਜੇ ਵੱਡਾ ਕੈਂਪ ਹੋਵੇ, ਕੋਈ 100 200 ਪੇਸ਼ੈਂਟਸ ਆ ਗਏ ਤੇ ਤਿੰਨ ਡਾਕਟਰ ਵੀ ਕੰਮ ਕਰ ਸਕਦੇ ਆ। ਪੇਸ਼ੈਂਟਸ ਦੇ ਬਹਿਣ ਦਾ ਬੜੀ ਅੰਦਰੋਂ ਤੁਸੀਂ ਦੇਖਿਆ ਸਾਰੀ ਸਪੇਸ਼ੀਅਸ ਹੈ, ਬਹੁਤ ਅੱਛੀ ਫੈਸਿਲਿਟੀ ਹੈ। ਤੇ ਮੈਂ ਉਮੀਦ ਕਰਦਾ ਕਿ ਬੱਚਿਆਂ ਵਾਸਤੇ ਔਰ ਸਮਾਜ ਵਾਸਤੇ ਬਹੁਤ ਯੂਜ਼ਫੁਲ।
ਸਰ, ਇਸ ਤੋਂ ਇਲਾਵਾ ਹੋਰ ਵੀ ਬੱਸੇ ਅਗਰ ਕਾਮਯਾਬ ਹੁੰਦੀ ਹੈ ਤਾਂ ਫਿਰ ਚਲਾਈ ਜਾਏਗੀ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਕਾਮਯਾਬ ਹੁੰਦੀ ਹੈ। ਅਸੀਂ ਸਾਨੂੰ ਕਿਉਂਕਿ ਜੇ ਤੁਸੀਂ ਦੇਖੋਗੇ ਕਿ punjab ਦੇ ਵਿੱਚ ਜਿਹੜੀਆਂ ਮਤਲਬ ਬਾਕੀ ਦੇ ਸਰੀਰ ਦੀਆਂ ਹੈਗੀਆਂ, ਚਾਹੇ ਮੈਂ ਡਿਸਪੈਂਸਰੀਆਂ ਦੀ ਗੱਲ ਕਰਾਂ, ਹੈਲਥ ਵੈਲਨੈਸ ਸੈਂਟਰ ਦੀ ਕਰਾਂ, ਤੇ ਉਹ ਬਹੁਤ ਜ਼ਿਆਦਾ ਹੈਗੇ ਆਪਣੇ 3000 ਦੇ ਕਰੀਬ ਜਿਹੜੇ ਮਤਲਬ ਹੈਲਥ ਐਂਡ ਵੈਲਨੈਸ ਸੈਂਟਰ, ਤੇ ਉਹਦੇ ਚੋਂ ਜਿਹੜੇ ਹੈਗੇ ਆ, ਅਸੀਂ 842 ਜਿਹੜੇ ਹੈਗੇ ਆ ਉਹ ਆਮ ਆਦਮੀ ਕਲੀਨਿਕ ਆ, ਤੇ ਜਿਹਦੇ ਵਿੱਚ ਸਾਰੀ ਮਤਲਬ ਡਾਇਗਨੋਸਟਿਕ ਵੀ ਆ ਔਰ ਦਵਾਈਆਂ ਵੀ ਆ। ਡੈਂਟਲ ਕਲੀਨਿਕਸ ਬਹੁਤ ਘੱਟ ਆ ਆਪਣੇ। ਇਹਦੇ ਵਿੱਚ ਲੋਕਾਂ 'ਚ ਅਵੇਅਰਨੈਸ ਵੀ ਬਹੁਤ ਘੱਟ ਹੈ। ਸੋ ਸਾਡੀ ਕੋਸ਼ਿਸ਼ ਹੈ ਵੀ ਲਗਾਤਾਰ ਵੀ ਲੋਕਾਂ ਦੇ ਵਿੱਚ ਅਵੇਅਰਨੈਸ ਵੀ ਵਧੇ ਔਰ ਇਹ ਵਾਲੀਆਂ ਜਿਹੜੀਆਂ ਡੈਂਟਲ ਜਿਹੜੀਆਂ ਮਤਲਬ ਆਪਣੇ ਵੈਨਸ ਵੀ ਔਰ ਜਿਹੜੇ ਕਲੀਨਿਕਸ ਵੀ ਆ, ਇਹਨਾਂ ਦਾ ਨੰਬਰ ਵੀ ਵਧਾਵਾਂਗੇ ਅਸੀਂ। ਕੁਛ ਇੱਕ ਮੈਂ ਆਲਰੇਡੀ ਇਹ ਮੇਰੀ ਪ੍ਰਪੋਜ਼ਲ ਹੈਗੀ ਅੰਡਰ ਕੰਸੀਡਰੇਸ਼ਨ ਕਿ ਉਹਨੂੰ ਜਿਹੜੇ ਹੈਗੇ ਆ ਕੁਛ ਇੱਕ ਆਮ ਆਦਮੀ ਕਲੀਨਿਕਸ ਦੇ ਵਿੱਚ ਪਰਸੈਂਟੇਜ ਦੇ ਵਿੱਚ ਨਾਲ ਡੈਂਟਲ ਕਲੀਨਿਕ ਵੀ ਹੋਣਾ ਚਾਹੀਦਾ। ਉਹਦੇ ਨਾਲ ਜੌਬ ਓਪਰਚੁਨਿਟੀ ਵੀ ਵਧਣਗੀਆਂ ਔਰ ਲੋਕਾਂ ਨੂੰ ਜਿਹੜੀ ਮੱਚ ਨੀਡਡ ਜਿਹੜੀਆਂ ਡੈਂਟਲ ਕੇਅਰ ਸਰਵਿਸਿਜ਼ ਹੈ, ਓਰਲ ਡੈਂਟਲ ਹਾਈਜੀਨ, ਜਿਵੇਂ ਤੁਸੀਂ ਦੇਖਦੇ ਹੋ ਕਿ ਅੱਜ ਕੱਲ੍ਹ ਹੁਣ ਜਿਹੜੇ ਕੈਂਸਰ ਹੈਗੇ ਆ, ਓਰਲ ਕੈਂਸਰਸ ਬਹੁਤ ਕਾਮਨ ਹੈ। ਉਹਨਾਂ ਦਾ ਟ੍ਰੀਟਮੈਂਟ ਤਾਂ ਹੀ ਹੋ ਸਕੇਗਾ ਜੇ ਆਪਾਂ ਉਹਨਾਂ ਨੂੰ ਅਰਲੀ ਡਿਟੈਕਸ਼ਨ ਕਰਾਂਗੇ, ਤੇ ਉਹਨਾਂ ਦੀ ਪ੍ਰੀਵੈਂਸ਼ਨ ਵੀ ਤਾਂ ਹੀ ਹੋਏਗੀ ਜੇ ਆਪਾਂ ਇੱਦਾਂ ਦੇ ਵੜਮੁੱਲੇ ਸਰਵੇ ਕਰਕੇ, ਵੈਨ ਨੂੰ ਯੂਜ਼ ਕਰਕੇ, ਸਟੂਡੈਂਟਸ ਨੂੰ ਠੀਕ, ਇਹਨਾਂ ਦੀ ਐਜੂਕੇਸ਼ਨ ਵੀ ਤਾਂ ਹੀ ਠੀਕ ਹੋਏਗੀ। ਤੇ ਇਸੇ ਤਰ੍ਹਾਂ ਬਹੁਤ ਜਲਦੀ ਇਹਨਾਂ ਦੀ ਜਿਹੜੀ ਨਵੀਂ ਫੈਕਲਟੀ ਉਹਦੀ ਰਿਕਰੂਟਮੈਂਟ ਹੋ ਰਹੀ ਹੈ। ਬਹੁਤ ਜਲਦੀ ਬਹੁਤ ਸਾਰੇ ਟੀਚਰਸ ਜਿਹੜੇ ਹੈਗੇ ਆ, ਕਿੰਨੇ ਟੋਟਲ ਇਹਨਾਂ ਦਾ ਨੰਬਰ ਵੀ?
ਸਰ, 39।
39 ਜਿਹੜੇ ਟੀਚਰਸ ਹੈਗੇ ਆ, ਕਾਫੀ ਦੇਰ ਤੋਂ ਸ਼ਾਰਟੇਜ ਸੀਗੀ, ਸਾਨੂੰ ਇੱਕ ਸਾਲ ਹੋ ਗਿਆ ਪ੍ਰੋਸੈਸ ਕਰਦੇ ਨੂੰ, ਨੀਅਰਲੀ ਕੰਪਲੀਟ ਆ ਤੇ ਬਹੁਤ ਜਲਦੀ ਜਿਹੜੇ 39 ਟੀਚਰਸ ਵੀ, ਜਿਹੜੇ ਡੈਂਟਲ ਟੀਚਰਸ ਉਹ ਵੀ ਜੁਆਇਨ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।